ਕਈ ਸੰਗਤਾਂ ਆਪਣੇ ਵੱਡੇ ਵਡੇਰਿਆਂ ਦੀਆਂ ਮਟੀਆਂ ਬਣਾ ਦਿੰਦੀਆਂ ਹਨ, ਜੋ ਕਿ ਆਮ ਤੌਰ ਤੇ ਸੰਗਤ ਜੀ ਖੇਤਾਂ ਵਿੱਚ ਹੁੰਦੀਆਂ ਹਨ। ਉਹ ਇਸ ਕਰਕੇ ਖੇਤਾਂ ਵਿੱਚ ਬਣਾਈਆਂ ਜਾਂਦੀਆਂ ਹਨ ਕਿਉਂਕਿ ਉਹ ਜ਼ਮੀਨਾਂ ਵੱਡੇ ਵਡੇਰਿਆਂ ਨੇ ਖਰੀਦੀਆਂ ਹੁੰਦੀਆਂ ਹਨ, ਜਿਨ੍ਹਾਂ ਉੱਪਰ ਅੱਜ ਦੀ ਪਨੀਰੀ ਮੌਜਾਂ ਕਰਦੀ ਹੈ ਜੀ। ਉਹ ਸੰਗਤਾਂ ਹਰ ਦੀਵਾਲੀ ਜਾਂ ਮੱਸਿਆ ਵਰਗੇ ਵੱਡੇ ਦਿਨਾਂ ਵਿੱਚ ਉਹਨਾਂ ਦੀ ਸੇਵਾ ਕਰਦੀਆਂ ਹਨ। ਪਰ ਜਿਨ੍ਹਾਂ ਸੰਗਤਾਂ ਨੇ ਖੇਤਾਂ ਵਿੱਚ ਵੱਡੇ ਵਡੇਰਿਆਂ ਦੀਆਂ ਮਟੀਆਂ ਨਹੀਂ ਬਣਾਈਆਂ ਜਾਂ ਆਪਣੇ ਘਰ ਦੀ ਛੱਤ ਉੱਪਰ ਉਹਨਾਂ ਦੀ ਇੱਕ ਛੋਟੀ ਜਿਹੀ ਜਗ੍ਹਾ ਨਹੀਂ ਬਣਾਈ, ਤਾਂ ਉਹਨਾਂ ਨੇ ਕੀ ਕਰਨਾ ਹੈ ਜੀ ਕਿ ਤੁਸੀਂ ਆਪਣੇ ਘਰ ਦੀ ਛੱਤ ਉੱਪਰ ਇੱਕ ਮਿੱਠੀ ਰੋਟੀ ਐਤਵਾਰ ਵਾਲੇ ਦਿਨ ਜ਼ਰੂਰ ਰੱਖਣੀ ਹੈ। ਉਸ ਦੇ ਨਾਲ ਹੀ ਸੰਗਤ ਜੀ ਖੀਰ ਦੇ ਦੋ ਚਮਚ ਤੁਸੀਂ ਨਾਲ ਰੱਖਣੇ ਹਨ ਅਤੇ ਮੱਥਾ ਟੇਕ ਕੇ ਤੁਸੀਂ ਆਪਣੇ ਵੱਡੇ ਵਡੇਰਿਆਂ ਦੀਆਂ ਅਸੀਸਾਂ ਲੈਣੀਆਂ ਹਨ ਜੀ। ਯਾਦ ਰੱਖਿਓ, ਇਹ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ, ਇੱਥੋਂ ਤੱਕ ਕਿ ਬੱਚੇ ਵੀ ਕਰ ਸਕਦੇ ਹਨ। ਸੰਗਤ ਜੀ, ਅਜਿਹੇ ਚਾਰ ਕੰਮ ਜੋ ਤੁਸੀਂ ਆਪਣੇ ਪੁਰਖਿਆਂ ਨੂੰ, ਭਾਵ ਕਿ ਵੱਡੇ ਵਡੇਰਿਆਂ ਨੂੰ ਖੁਸ਼ ਕਰਨ ਅਤੇ ਉਹਨਾਂ ਦੀਆਂ ਅਸੀਸਾਂ ਪ੍ਰਾਪਤ ਕਰਨ ਦੇ ਲਈ ਕਰਨੇ ਹਨ। ਸਭ ਤੋਂ ਪਹਿਲਾਂ ਸੰਗਤ ਜੀ, PunjabiGuruUpay ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਹੰਕਾਰ ਅਤੇ ਟੈਕਨੋਲੋਜੀ ਭਰੀ ਦੁਨੀਆ ਵਿੱਚ ਅਸੀਂ ਅਕਸਰ ਆਪਣੇ ਪੁਰਖਿਆਂ ਨੂੰ ਭੁੱਲ ਜਾਂਦੇ ਹਾਂ ਜੀ, ਪਰ ਇਹ ਵੀ ਸੱਚ ਹੈ ਕਿ ਜਿਨ੍ਹਾਂ ਦੀ ਅਸੀਸ ਨਾਲ ਅਸੀਂ ਜਨਮ ਲੈਣ ਦੇ ਯੋਗ ਹੋਏ ਹਾਂ, ਜੇ ਅਸੀਂ ਉਹਨਾਂ ਨੂੰ ਯਾਦ ਕਰੀਏ, ਉਹਨਾਂ ਦੀ ਸੇਵਾ ਕਰੀਏ, ਤਾਂ ਉਹ ਅਜੇ ਵੀ ਸਾਡੇ ਜੀਵਨ ਨੂੰ ਬਦਲ ਸਕਦੇ ਹਨ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਉਹ ਚਾਰ ਅਚੂਕ ਉਪਾਅ ਜੋ ਤੁਸੀਂ ਕਰਕੇ ਆਪਣੇ ਪੁਰਖਿਆਂ ਨੂੰ ਪ੍ਰਸੰਨ ਕਰ ਸਕਦੇ ਹੋ ਜੀ ਅਤੇ ਆਪਣੀ ਰੁਕੀ ਹੋਈ ਕਿਸਮਤ ਨੂੰ ਚਮਕਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਮੱਸਿਆ ਨੂੰ ਭੋਜਨ ਦਾ ਦਾਨ ਜ਼ਰੂਰ ਕਰਨਾ ਹੈ। ਹਰ ਮਹੀਨੇ ਦੀ ਮੱਸਿਆ ਦੀ ਰਾਤ ਨੂੰ ਪੁਰਖਿਆਂ ਨੂੰ ਸਮਰਪਿਤ ਮੰਨੀ ਜਾਂਦੀ ਹੈ। ਇਸ ਦਿਨ ਤੁਹਾਨੂੰ ਘਰ ਦੇ ਬਣੇ ਭੋਜਨ ਵਿੱਚੋਂ ਕੁਝ ਭਾਗ ਗਰੀਬਾਂ ਨੂੰ, ਗਊ ਨੂੰ ਜਾਂ ਫਿਰ ਕੁੱਤੇ ਨੂੰ ਦਾਨ ਕਰਨਾ ਹੈ ਜੀ। ਭੋਜਨ ਵਿੱਚ ਰੋਟੀ, ਚੌਲ, ਉਸ ਦੇ ਨਾਲ ਦੇਸੀ ਘਿਓ ਵਧੀਆ ਮੰਨਿਆ ਜਾਂਦਾ ਹੈ, ਪਰ ਜੇਕਰ ਤੁਸੀਂ ਇਸ ਭੋਜਨ ਵਿੱਚ ਖੀਰ ਸ਼ਾਮਲ ਕਰ ਦਿੰਦੇ ਹੋ ਤਾਂ ਸੰਗਤ ਜੀ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਜਦੋਂ ਮੱਸਿਆ ਨੂੰ ਪਿੱਤਰ ਧਰਤੀ ਤੇ ਆਉਂਦੇ ਹਨ, ਜਦ ਉਹ ਦੇਖਦੇ ਹਨ ਕਿ ਉਹਨਾਂ ਦੀ ਆਤਮਾ ਲਈ ਅਸੀਂ ਜਾਨਵਰਾਂ ਨੂੰ ਭੋਜਨ ਜਾਂ ਜਲ ਦਾ ਦਾਨ ਕਰਦੇ ਹਾਂ, ਤਾਂ ਉਹ ਇੰਨੇ ਜ਼ਿਆਦਾ ਸਾਡੇ ਤੋਂ ਖੁਸ਼ ਜਾਂ ਪ੍ਰਸੰਨ ਹੋ ਜਾਂਦੇ ਹਨ ਜੀ, ਜਿੰਨੇ ਵੀ ਪਿੱਤਰ ਦੋਸ਼ ਸਾਡੀ ਜ਼ਿੰਦਗੀ ਵਿੱਚ ਹੁੰਦੇ ਹਨ ਉਹ ਸਾਰੇ ਖਤਮ ਹੋ ਜਾਂਦੇ ਹਨ। ਦੂਸਰਾ ਉਪਾਅ ਸੰਗਤ ਜੀ ਪਿੱਪਲ ਦੇ ਦਰਖਤ ਉੱਪਰ ਤੁਸੀਂ ਕਰਨਾ ਹੈ। ਜੇਕਰ ਤੁਹਾਡੇ ਘਰ ਵਿੱਚ ਪਿੱਪਲ ਹੈ ਤਾਂ ਵੀ ਇਹ ਉਪਾਅ ਕਰ ਸਕਦੇ ਹੋ ਅਤੇ ਜੇਕਰ ਤੁਹਾਡੇ ਘਰ ਵਿੱਚ ਪਿੱਪਲ ਨਾ ਹੋਣ ਕਰਕੇ ਬਾਹਰ ਕਿਸੇ ਵੀ ਜਗ੍ਹਾ ਤੇ ਕੋਈ ਪਿੱਪਲ ਦਾ ਦਰਖਤ ਹੈ, ਉੱਥੇ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ ਜੀ। ਸੰਗਤ ਜੀ, ਇਹ ਉਪਾਅ ਖਾਸ ਕਰਕੇ ਉਹਨਾਂ ਦੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ ਜਿਨ੍ਹਾਂ ਦੇ ਕੰਮਾਂ ਵਿੱਚ ਅਚਾਨਕ ਰੁਕਾਵਟਾਂ ਆ ਰਹੀਆਂ ਹਨ। ਇਹ ਕਿਵੇਂ ਕਰਨਾ ਹੈ, ਆਓ ਜਾਣਦੇ ਹਾਂ ਜੀ। ਤੁਸੀਂ ਹਰ ਸ਼ਨੀਵਾਰ ਨੂੰ ਪਿੱਪਲ ਦੇ ਦਰਖਤ ਕੋਲ ਜਾਣਾ ਹੈ। ਸਮਾਂ ਸਵੇਰ ਦਾ ਦਸ ਵਜੇ ਤੋਂ ਗਿਆਰਾਂ ਵਜੇ ਦੇ ਵਿਚਕਾਰ ਹੋਣਾ ਚਾਹੀਦਾ ਹੈ ਜੀ।
ਉਸ ਵੇਲੇ ਤੁਸੀਂ ਆਪਣੀਆਂ ਚੱਪਲਾਂ ਉਤਾਰ ਕੇ ਸਿਰ ਨੂੰ ਢੱਕ ਕੇ ਕੱਚੀ ਲੱਸੀ ਪਿੱਪਲ ਦੀਆਂ ਜੜ੍ਹਾਂ ਵਿੱਚ ਪਾ ਦੇਣੀ ਹੈ ਅਤੇ ਨਾਲ ਹੀ ਆਪਣੇ ਵੱਡੇ ਵਡੇਰੇ ਭਾਵ ਕਿ ਆਪਣੇ ਪੁਰਖਿਆਂ ਨੂੰ ਯਾਦ ਕਰਨਾ ਹੈ ਅਤੇ ਉਹਨਾਂ ਦੀ ਮਦਦ ਤੁਸੀਂ ਮੰਗਣੀ ਹੈ ਜੀ। ਸੰਗਤ ਜੀ, ਤੁਸੀਂ ਕੁਝ ਵੀ ਬੋਲ ਸਕਦੇ ਹੋ ਜੋ ਤੁਹਾਨੂੰ ਮਨ ਵਿੱਚ ਸ਼ਾਂਤੀ ਦੇਵੇ ਅਤੇ ਜੋ ਤੁਸੀਂ ਆਪਣੇ ਦਿਲੋਂ ਆਪਣੇ ਪੁਰਖਿਆਂ ਨੂੰ ਯਾਦ ਕਰਕੇ ਬੋਲਣਾ ਚਾਹੁੰਦੇ ਹੋ। ਉਸ ਤੋਂ ਬਾਅਦ ਕੋਈ ਵੀ ਇੱਕ ਪੱਤਾ ਤੁਸੀਂ ਤੋੜ ਕੇ ਘਰ ਲੈ ਆਉਣਾ ਹੈ ਅਤੇ ਉਸ ਨੂੰ ਰੋਜ਼ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਣਾ ਹੈ। ਇਹ ਉਪਾਅ ਤੁਸੀਂ ਤਿੰਨ ਸ਼ਨੀਵਾਰ ਕਰਨਾ ਹੈ। ਉਸ ਤੋਂ ਬਾਅਦ ਪੁਰਖਿਆਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤੀਸਰਾ ਉਪਾਅ ਬਹੁਤ ਸੌਖਾ ਤੇ ਬਹੁਤ ਜ਼ਰੂਰੀ ਹੈ ਜੀ। ਸੰਗਤ ਜੀ, ਸਾਰੇ ਧਰਮਾਂ ਵਿੱਚ ਗਊ ਨੂੰ ਮਾਂ ਦੀ ਥਾਂ ਦਿੱਤੀ ਗਈ ਹੈ, ਪਰ ਗਊ ਸੇਵਾ ਸਿਰਫ ਸਾਡੇ ਘਰਾਂ ਨੂੰ ਧਨ ਨਾਲ ਭਰਨ ਲਈ ਨਹੀਂ ਕੀਤੀ ਜਾਂਦੀ, ਸਗੋਂ ਇਹ ਆਤਮਿਕ ਰੂਪ ਵਿੱਚ ਵੀ ਤੁਹਾਡੀ ਸਫਲਤਾ ਦਾ ਰਾਹ ਖੋਲ੍ਹਦੀ ਹੈ। ਤੁਸੀਂ ਹਫ਼ਤੇ ਵਿੱਚ ਘੱਟੋ ਘੱਟ ਦੋ ਵਾਰ ਗਊ ਮਾਤਾ ਨੂੰ ਗੁੜ ਨਾਲ ਰੋਟੀ ਜ਼ਰੂਰ ਪਾਉਣੀ ਹੈ ਜੀ। ਪਰ ਸੰਗਤ ਜੀ, ਜੇਕਰ ਤੁਸੀਂ ਸੇਵਾ ਦੇ ਹਿਸਾਬ ਨਾਲ ਦੇਖੋਗੇ ਤਾਂ ਤੁਸੀਂ ਰੋਜ਼ ਵੀ ਹਰਾ ਚਾਰਾ ਗਊ ਮਾਤਾ ਨੂੰ ਖਵਾ ਸਕਦੇ ਹੋ। ਤੁਸੀਂ ਉਸ ਦੇ ਸਿਰ ਉੱਪਰ ਹੱਥ ਫੇਰੋ ਅਤੇ ਆਪਣੇ ਮਨ ਅਤੇ ਤਨ ਕੋਲੋਂ ਜੈ ਗਊ ਮਾਤਾ ਜ਼ਰੂਰ ਬੋਲੋ। ਇਸ ਤਰ੍ਹਾਂ ਦਾ ਉਪਾਅ ਅਤੇ ਸੇਵਾ ਭਾਵਨਾ ਦੇਖ ਕੇ ਤੁਹਾਡੇ ਪੁਰਖੇ ਤੁਹਾਡੇ ਤੋਂ ਬਹੁਤ ਪ੍ਰਸੰਨ ਹੋਣਗੇ। ਸੰਗਤ ਜੀ, ਗਊ ਦੇ ਅੰਗ ਅੰਗ ਵਿੱਚ ਦੇਵਤਿਆਂ ਦਾ ਵਾਸ ਹੁੰਦਾ ਹੈ। ਗਊ ਖੁਸ਼ ਹੁੰਦੀ ਹੈ ਤਾਂ ਪਿੱਤਰ ਖੁਸ਼ ਹੋ ਜਾਂਦੇ ਹਨ। ਇਸ ਨਾਲ ਆਮਦਨ ਵੀ ਵੱਧਦੀ ਹੈ ਅਤੇ ਮਨ ਦੀ ਸ਼ਾਂਤੀ ਵੀ ਬਣੀ ਰਹਿੰਦੀ ਹੈ। ਸੰਗਤ ਜੀ, ਚੌਥਾ ਉਪਾਅ ਜੋ ਕਿ ਬਹੁਤ ਲਾਭਦਾਇਕ ਹੈ, ਸਾਡੇ ਵੱਡੇ ਵਡੇਰਿਆਂ ਨੂੰ ਜਦੋਂ ਵੀ ਅਸੀਂ ਯਾਦ ਕਰਦੇ ਹਾਂ ਤਾਂ ਉਹਨਾਂ ਤੱਕ ਉਸ ਵੇਲੇ ਹੀ ਸੰਗਤ ਜੀ ਸਾਡੇ ਸੰਕੇਤ ਪਹੁੰਚ ਜਾਂਦੇ ਹਨ। ਤੁਸੀਂ ਕਈ ਸੰਗਤਾਂ ਤੋਂ ਇਹ ਸੁਣਿਆ ਹੋਵੇਗਾ ਕਿ ਸਾਡੇ ਵੱਡੇ ਵਡੇਰੇ ਰੁੱਸ ਜਾਂਦੇ ਹਨ ਅਤੇ ਜਦੋਂ ਸਾਡੇ ਪੁਰਖੇ ਸਾਡੇ ਤੋਂ ਰੁੱਸਦੇ ਹਨ ਤਾਂ ਸਭ ਤੋਂ ਪਹਿਲਾਂ ਸਾਡੀ ਤਰੱਕੀ ਦੇ ਰਾਹ ਬੰਦ ਹੋ ਜਾਂਦੇ ਹਨ। ਉਸ ਤੋਂ ਬਾਅਦ ਸੰਗਤ ਜੀ, ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਸਾਨੂੰ ਘੇਰ ਲੈਂਦੀਆਂ ਹਨ। ਉਸ ਵੇਲੇ ਕਿਸੇ ਵੀ ਡਾਕਟਰ ਦੀ ਕੋਈ ਵੀ ਜਿਹੜੀ ਦਵਾਈ ਹੈ ਨਾ, ਉਹ ਕਦੇ ਵੀ ਅਸਰ ਨਹੀਂ ਕਰਦੀ। ਇਸੇ ਨੂੰ ਹੀ ਪਿੱਤਰ ਦੋਸ਼ ਕਿਹਾ ਜਾਂਦਾ ਹੈ। ਇਸ ਲਈ ਸੰਗਤ ਜੀ, ਪੁਰਖਿਆਂ ਨੂੰ ਹਮੇਸ਼ਾ ਖੁਸ਼ ਰੱਖਣ ਦੇ ਲਈ ਤੁਸੀਂ ਸਵੇਰੇ ਸੂਰਜ ਚੜ੍ਹਨ ਸਮੇਂ ਨਹਾ ਧੋ ਕੇ ਖਾਲੀ ਪੇਟ ਇੱਕ ਗਲਾਸ ਪਾਣੀ ਦਾ ਭਰ ਲੈਣਾ ਹੈ। ਤੁਸੀਂ ਆਮ ਪਾਣੀ ਵੀ ਲੈ ਸਕਦੇ ਹੋ, ਭਾਵ ਕਿ ਇਹ ਜ਼ਰੂਰੀ ਨਹੀਂ ਹੈ ਕਿ ਗਰਮ ਪਾਣੀ ਹੀ ਲੈਣਾ ਹੈ ਜਾਂ ਠੰਡਾ ਪਾਣੀ ਹੀ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਉਸ ਪਾਣੀ ਦੇ ਗਲਾਸ ਵਿੱਚ ਕਾਲੇ ਤਿਲ ਨੂੰ ਤੁਸੀਂ ਪਾਉਣਾ ਹੈ ਜੀ ਅਤੇ ਉਸ ਨੂੰ ਸੂਰਜ ਵੱਲ ਮੂੰਹ ਕਰਕੇ ਆਪਣੇ ਘਰ ਦੇ ਮੇਨ ਦਰਵਾਜ਼ੇ ਕੋਲ ਖੜ੍ਹ ਕੇ ਤੁਸੀਂ ਇਹ ਜਲ ਤੁਸੀਂ ਧਰਤੀ ਉੱਪਰ ਡੋਲ੍ਹਣਾ ਹੈ ਜੀ ਅਤੇ ਇਹ ਕਹਿਣਾ ਹੈ ਕਿ ਇਹ ਜਲ ਮੈਂ ਆਪਣੇ ਵੱਡੇ ਵਡੇਰਿਆਂ ਲਈ ਸੂਰਜ ਨੂੰ ਸਮਰਪਿਤ ਕਰਦਾ ਹਾਂ। ਮੇਰੇ ਵੱਡੇ ਵਡੇਰੇ ਹਮੇਸ਼ਾ ਬੁਰੀਆਂ ਸ਼ਕਤੀਆਂ ਤੋਂ ਸਾਡੇ ਪਰਿਵਾਰ ਨੂੰ ਬਚਾਉਂਦੇ ਹਨ। ਇਹ ਕਾਮਨਾ ਮੈਂ ਉਹਨਾਂ ਤੋਂ ਕਰਦਾ ਹਾਂ ਜੀ। ਸੰਗਤ ਜੀ, ਸਾਡੇ ਵੱਡੇ ਵਡੇਰਿਆਂ ਦੀ ਉਹ ਚੁੱਪਚਾਪ ਅਸੀਸ ਹੁੰਦੀ ਹੈ ਜੋ ਤੁਰਦੇ ਰਾਹਾਂ ਵਿੱਚੋਂ ਕੰਡੇ ਹਟਾ ਦਿੰਦੀ ਹੈ ਜੀ। ਜਿਹੜੀਆਂ ਸੰਗਤਾਂ ਆਪਣੇ ਪੁਰਖਿਆਂ ਲਈ ਇਹ ਸਭ ਕਰਦੀਆਂ ਹਨ, ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਹੈ ਕਿ ਉਹਨਾਂ ਨੇ ਕਿੰਨੀਆਂ ਮੁਸੀਬਤਾਂ ਵਿੱਚੋਂ ਆਪਣੇ ਆਪ ਨੂੰ ਬਚਾ ਲਿਆ ਹੈ ਜੀ।
ਪਰ ਇਹਨਾਂ ਵਿੱਚੋਂ ਕਈ ਸੰਗਤਾਂ ਅਜਿਹੀਆਂ ਹਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲਈ ਆਪਣੀ ਜ਼ਿੰਦਗੀ ਲਾ ਦਿੱਤੀ, ਸਾਨੂੰ ਜ਼ਮੀਨ ਦਿੱਤੀ, ਇੱਕ ਨਾਮ ਦਿੱਤਾ ਅਤੇ ਅਸੀਂ ਉਹਨਾਂ ਲਈ ਇੱਕ ਰੋਟੀ ਵੀ ਨਹੀਂ ਰੱਖ ਸਕਦੇ ਜੀ। ਇਸ ਕਰਕੇ ਸੰਗਤ ਜੀ ਸਾਨੂੰ ਸਿਆਣੇ ਬਣਨਾ ਚਾਹੀਦਾ ਹੈ। ਸਾਨੂੰ ਸਾਡੇ ਵੱਡੇ ਵਡੇਰਿਆਂ ਲਈ ਜਿਵੇਂ ਕਿ ਅਸੀਂ ਦੀਵਾਲੀ ਵੇਲੇ ਰੋਟੀ ਬਣਾਉਂਦੇ ਹਾਂ, ਉਹਨਾਂ ਦੀ ਰੋਟੀ ਅਸੀਂ ਛੱਤ ਉੱਪਰ ਰੱਖਦੇ ਹਾਂ ਜੀ, ਜਾਂ ਆਪਣੇ ਕਿਸੇ ਵੀ ਘਰ ਦੇ ਜੀਅ ਨੂੰ ਖਵਾਉਂਦੇ ਹਾਂ। ਉਸੇ ਤਰ੍ਹਾਂ ਹੀ ਸਾਨੂੰ ਪੂਰੇ ਸਾਲ ਵਿੱਚ ਵੀ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਇਹ ਜ਼ਰੂਰੀ ਨਹੀਂ ਹੈ ਕਿ ਸਿਰਫ ਦੀਵਾਲੀ ਵੇਲੇ ਹੀ ਸਾਨੂੰ ਉਹਨਾਂ ਨੂੰ ਰੋਟੀ ਖਵਾ ਕੇ ਪ੍ਰਸੰਨ ਕਰਨਾ ਚਾਹੀਦਾ ਹੈ। ਅਸੀਂ ਉਹਨਾਂ ਦੇ ਨਾਮ 'ਤੇ ਵੀ ਕਾਫੀ ਤਰ੍ਹਾਂ ਦੇ ਦਾਨ ਕਰ ਸਕਦੇ ਹਾਂ ਜੀ। ਜਿਵੇਂ ਕਿ ਤੁਸੀਂ ਆਮ ਹੀ ਦੇਖਿਆ ਹੋਵੇਗਾ, ਗੁਰੂ ਘਰਾਂ ਵਿੱਚ ਕੁਰਸੀਆਂ ਰੱਖੀਆਂ ਹੁੰਦੀਆਂ ਹਨ ਜਿਨ੍ਹਾਂ ਦੇ ਉੱਪਰ ਦਾਨ ਕਰਨ ਵਾਲੇ ਦੇ ਪੁਰਖਿਆਂ ਦੇ ਨਾਮ ਲਿਖੇ ਜਾਂਦੇ ਹਨ। ਉਹ ਸੰਗਤ ਜੀ ਇਸੇ ਕਰਕੇ ਹੀ ਲਿਖੇ ਜਾਂਦੇ ਹਨ ਤਾਂ ਕਿ ਉਹਨਾਂ ਦੇ ਪੁਰਖੇ ਉਹਨਾਂ ਤੋਂ ਨਾਰਾਜ਼ ਨਾ ਹੋ ਜਾਣ। ਕਈ ਥਾਵਾਂ 'ਤੇ ਤੁਸੀਂ ਜਿਵੇਂ ਕਿ ਬੱਸ ਸਟੈਂਡ ਹੋ ਗਏ ਜਾਂ ਰੇਲਵੇ ਸਟੇਸ਼ਨ ਹੋ ਗਏ, ਉੱਥੇ ਵੀ ਤੁਸੀਂ ਕਾਫੀ ਤਰ੍ਹਾਂ ਦੇ ਜਿਹੜੇ ਜਨਤਾ ਲਈ ਪੱਖੇ ਲਗਾਏ ਜਾਂਦੇ ਹਨ, ਉਹਨਾਂ ਦੇ ਉੱਪਰ ਵੀ ਕਾਫੀ ਤਰ੍ਹਾਂ ਦੇ ਨਾਮ ਲਿਖੇ ਜਾਂਦੇ ਹਨ, ਜਿਹੜੇ ਕਿ ਸਿਰਫ ਆਪਣੇ ਵੱਡੇ ਵਡੇਰਿਆਂ ਨੂੰ ਖੁਸ਼ ਕਰਨ ਦੇ ਲਈ, ਉਹਨਾਂ ਦੀਆਂ ਦੁਆਵਾਂ ਲੈਣ ਦੇ ਲਈ ਕੀਤੇ ਜਾਂਦੇ ਹਨ। ਇਸੇ ਕਰਕੇ ਸੰਗਤ ਜੀ ਬੇਜ਼ੁਬਾਨਾਂ ਦੀ ਸੇਵਾ ਕਰਿਆ ਕਰੋ। ਜਦੋਂ ਵੀ ਤੁਸੀਂ ਬੇਜ਼ੁਬਾਨਾਂ ਦੀ ਸੇਵਾ ਕਰੋਗੇ, ਆਪਣੇ ਪੁਰਖਿਆਂ ਦਾ ਨਾਮ ਲਓਗੇ, ਤਾਂ ਤੁਹਾਨੂੰ ਤਰੱਕੀ ਦੇ ਰਾਹ ਮਿਲ ਜਾਣਗੇ। ਕਿਉਂਕਿ ਸੰਗਤ ਜੀ ਛੋਟੇ ਛੋਟੇ ਦੋਸ਼ ਹੁੰਦੇ ਹਨ ਜਿਨ੍ਹਾਂ ਨੂੰ ਪਿੱਤਰ ਦੋਸ਼ ਕਿਹਾ ਜਾਂਦਾ ਹੈ। ਇਹ ਹਮੇਸ਼ਾ ਸਾਡੇ ਵੱਡੇ ਵਡੇਰਿਆਂ ਨੂੰ ਖੁਸ਼ ਕਰਨ ਤੋਂ ਬਾਅਦ ਹੀ ਦੂਰ ਹੁੰਦੇ ਹਨ। ਉਸ ਤੋਂ ਬਾਅਦ ਤੁਸੀਂ ਜਿਹੜੇ ਵੀ ਕੰਮ ਨੂੰ ਹੱਥ ਪਾਓਗੇ, ਉਹ ਸਾਰੇ ਕੰਮ ਤੁਹਾਡੇ ਸਿਰੇ ਚੜ੍ਹ ਜਾਣਗੇ ਜੀ। ਇਸ ਲਈ ਆਪਣੇ ਵੱਡੇ ਵਡੇਰਿਆਂ ਨੂੰ ਖੁਸ਼ ਕਰਨ ਦੇ ਲਈ ਤੁਸੀਂ ਕਾਫੀ ਕੁਝ ਉਪਾਅ ਕਰ ਸਕਦੇ ਹੋ ਜੀ, ਜਿਹੜੇ ਕਿ ਤੁਹਾਨੂੰ ਇਸ ਵੀਡੀਓ ਵਿੱਚ ਦੱਸ ਦਿੱਤੇ ਗਏ ਹਨ। ਇਸ ਤਰ੍ਹਾਂ ਦੇ ਉਪਾਅ ਕਰਨ ਤੋਂ ਬਾਅਦ ਤੁਸੀਂ ਇੱਕ ਦੋ ਮਹੀਨਿਆਂ ਵਿੱਚ ਹੀ ਦੇਖੋਗੇ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਬਦਲਾਅ ਆਉਂਦੇ ਹਨ। ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਰਹੇਗੀ, ਘਰ ਦੇ ਜੀਅ ਲੜਾਈ ਝਗੜੇ ਤੋਂ ਦੂਰ ਰਹਿਣਗੇ ਅਤੇ ਤੁਹਾਡਾ ਸਾਰਾ ਦਿਨ ਖੁਸ਼ੀ-ਖੁਸ਼ੀ ਬੀਤੇਗਾ ਜੀ ਅਤੇ ਬਿਮਾਰੀਆਂ ਵਿੱਚੋਂ ਤੁਸੀਂ ਨਿਕਲਦੇ ਰਹੋਗੇ ਜੀ। ਇਸੇ ਨਾਲ ਹੀ ਸੰਗਤ ਜੀ ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।